ਇਹਨਾਂ ਸੋਚੋ ਮੈਂ ਮੇਰਾ ਕੀ ਆ ਮੈਂ ਤਾਂ ਕਾਗਜ਼ ਤੇ ਸਾਈਨ ਕਰ ਦਿੰਦੇ ਨੂੰ ਕਾਗਜ਼ ਤੇ ਸਾਈਨ ਕਿਸੇ ਦੀ ਕਬੀਲਦਾਰੀ ਬਦਲ ਸਕਦੇ ਆ ਕਿਸੇ ਦੇ ਘਰੇ ਖੁਸ਼ੀਆਂ ਲਿਆ ਸਕਦੇ ਆ ਗਲਤ ਗਲਤ ਕਾਗਜ਼ ਤੇ ਸਾਈਨ ਕਰਤੇ ਕਿਸੇ ਦਾ ਘਰ ਪੱਟ ਵੀ ਸਕਦੇ ਆ ਸੋ ਇਸ ਗੱਲ ਨੂੰ ਮੈਂ ਤੁਹਾਨੂੰ ਬੇਨਤੀ ਕਰੂੰਗਾ ਮੈਂ ਹਰ ਵਾਰ ਜਦੋਂ ਵੀ ਮੱਥੇ ਮੁੰਡੇ ਕੁੜੀਆਂ ਆਉਂਦੇ ਨੇ ਔਰ ਸਭ ਤੋਂ ਖੁਸ਼ੀ ਦੀ ਗੱਲ ਤਾਂ 518 ਚੋਂ 292 ਸਾਡੇ ਭੈਣਾਂ ਨੇ ਸਾਡੇ ਧੀਆਂ ਨੇ 292 ਲਗਭਗ 300 ਦਿਨ ਇਰਤਿੜ ਪੜ੍ਹ ਲਿਆ ਕਰੋ ਪੜ੍ਹ ਲਿਆ ਕਰੋ ਜਦੋਂ ਦੇਖੋ ਰਿਜ਼ਲਟ 10ਵੀਂ ਚ ਐਸਮਾਰ ਕੁੜੀਆਂ ਨੇ ਫੇਰ ਬਾਜ਼ੀ ਮਾਰੀ 12ਵੀਂ ਚ ਕੁੜੀਆਂ ਨੇ ਫੇਰ ਬਾਜ਼ੀ ਮਾਰੀ ਬੀਏ ਚ ਕੁੜੀਆਂ ਫਸਟ ਐਮਏ ਚ ਕੁੜੀਆਂ ਫਸਟ ਸੋ ਵਧੀਆ ਗੱਲ ਹੈ ਕਿ ਸਾਡੀਆਂ ਧੀਆ ਜਿਹੜੀਆਂ ਨੇ ਪੜ੍ਹਦੀਆਂ ਨੇ ਔਰ ਨੌਕਰੀ ਉਹਨਾਂ ਨੂੰ ਉਹਨਾਂ ਦੇ ਡਿਗਰੀ ਦੇ ਮੁਤਾਬਕ ਨੌਕਰੀ ਮਿਲੂਗੀ ਕੁਈ ਤੋਂ ਨਾ ਇਹ ਨਹੀਂ ਮੈਂ ਟੌਰਚਰ ਹੁਣ ਆਪੂ ਕਿ ਮੈਂ ਕਰ ਲਈ ਪੜਾਈ ਤਾਂ ਮੈਂ ਨਹੀਂ ਕਰ ਲਈ ਪਰ ਮੈਨੂੰ ਨੌਕਰੀ ਇਸ ਲੈਵਲ ਦੀ ਮਿਲ ਗਈ ਜੋ ਮੇਰੀ ਪੜਾਈ ਨੂੰ ਮੈਚ ਨਹੀਂ ਕਰਦੀ ਇਸੇ ਕਰਕੇ ਰਵਸ ਮਾਈਗ੍ਰੇਸ਼ਨ ਦੀ ਜਿਹੜੀ ਚੀਜ਼ ਮੈਂ ਸਭ ਨਾਲ ਗੱਲ ਕਰਦੇ ਸੀ ਮੈਨੂੰ ਹਰ ਰੋਜ਼ ਤਿੰਨ ਚਾਰ ਫੋਨ ਕਰ ਲ ਲਗਭਗ ਐਵਰੇਜ ਆਉਂਦੇ ਨੇ ਕਿ ਜੇ ਅਸੀਂ ਵਾਪਸ ਆ ਰਹੇ ਹਾਂ ਅਸੀਂ ਇੱਥੇ ਆ ਕੇ ਕੰਮ ਕਰਾਂਗੇ ਦੋ ਮੁੰਡੇ ਤਾਂ ਆਏ ਜ ਨੇ ਕ੍ਰਿਡਾ ਚਲੇ ਗਏ ਬਾਅਦ ਨੌਕਰੀ ਆ ਗਈ ਇੱਥੇ ਉਹਦੇ ਬਾਪੂ ਨੇ ਕਹਿੰਦੋ ਐਸਡੀਓ ਲੱਗ ਗਿਆ ਆ ਜਾ ਵਾਪਸ ਕਹਿੰਦਾ ਮੋੜਿਆ ਉਹ ਉੱਥੇ ਦੇਖ ਲਓ ਬੰਦ ਕਰੀ ਜਾਂਦੇ ਰੋਜ਼ ਰੋਜ਼ ਕੈਨੇਡਾ ਨੇ ਨਾ ਬੰਦੀ ਕਰਤਾ ਕਹਿੰਦੇ ਵੀ ਸਾਡੇ ਤਾਂ ਬੇਰੁਜ਼ਗਾਰੀ ਆ ਗਈ ਸਾ ਅਸੀਂ ਨਹੀਂ ਹੁਣ ਇੰਟਰਨੈਸ਼ਨਲ ਸਟੂਡੈਂਟ ਲੈਣੇ ਫਿਰ ਗਾ ਟਰੈਵਲ ਏਜੰਟਾਂ ਦੇ ਚੱਕਰਾਂ 'ਚ ਪੈਨੇ ਆ ਉਹਨਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਠੱਗੀਆਂ ਮਾਰਨੀਆਂ ਗਾ ਕਾਲਜ ਨਹੀਂ ਰਿਕੋਨਾਈਜ਼ਡ ਹੁੰਦਾ ਉੱਥੇ ਜਾ ਕੇ ਪੰਗਾ ਪੈ ਜਾਂਦਾ ਹਾਂ ਟਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਅੱਜਕੱਲ੍ਹ ਗੱਲ ਕੁਟਿਆ ਏਜੰਟਾਂ ਦੀ ਸਭ ਤੋਂ ਵੱਧ ਟਰੈਵਲ ਏਜੰਟਾਂ ਦੇ ਵਿਰੁੱਧ ਜੇ ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਆਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ। ਔਰ ਸੁਸ਼ਮਾ ਸਬਰਾਜ ਜੀ ਨੂੰ ਕਹਿ ਰਹੇ ਹੁੰਦਾ ਸੀ ਇਹ ਟਰੈਵਲ ਏਜੰਟ ਜੜਨੇ ਇਹਦੀ। ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਵਹਿ ਜਾਣ। ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ ਚ ਖੜਾ ਕੇ ਗੋਲੀ ਮਾਰ ਦੋ। ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੇ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲੈ ਆ ਚੁੱਕੇ ਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਹੈ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚੋਂ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੈਗਲ ਸਾਨੂੰ ਦੱਸ ਦੋ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੈੱਟਵਰਕ ਨੂੰ ਬੰਦ ਕਰਦੇ ਆਂ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੇ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਉਹਨਾਂ ਦਾ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਦਲੇ ਮੁਲਕਾਂ 'ਚ ਵੀ ਜਿਹੜੇ ਫਿਰਦੇ ਨੇ ਕਿ ਤੂੰ ਫੇਕ ਡਾਕੂਮੈਂਟ ਤੇ ਆ ਗਏ ਜੀ ਪੈਵਲੀਜੈਂਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਰੀ ਠਾਈ ਸੀ ਪਾਰਲੀਮੈਂਟ ਚਾਚੀ ਵੀ ਬਾਅਦ 'ਚ ਦੇਖ ਲਓ YouTube ਤੇ ਸੋ ਕਦੇ ਵੀ ਮੈਂ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਨ ਗੱਲ ਤਾਂ ਥਾਂ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਆਏਗਾ ਕਿ ਮੇਰੇ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਮੇਰੇ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ चीज ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਬੈਣ ਦੇਵਾਂਗਾ ਪਹਿਲੀ ਗੱਲ ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣੇ ਆ ਸੀ ਛੱਤੀਸਗੜ੍ਹ ਜਾਣੇ ਆ ਮਹੂ ਗੁਜਰਾ ਜਾਣੇ ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਹੀ ਲਗਾ ਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਪੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾੜ ਲੈ ਰਿਹਾ ਆਸਟ੍ਰੇਲੀਆ ਹੈ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਕਿ ਪੰਜਾਬ ਰਹਿਣ ਲਈ ਵੀ ਮਿਲੋ ਇਹਦਾ ਬੋਟ ਕੌਣ ਲਾਈਏ ਉਹ ਬੋਟ ਮੈਂ ਲਾਉਂਗਾ ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ ਹਾਂ ਜੇ ਕੋ ਕੰਮ ਕਰਨੇ ਸਟਾਰਟਅਪ ਕਰੋ ਅਸੀਂ ਸ਼ੁਰੂ ਕੀਤਾ ਹੈ ਇਨਵੈਸਟ ਪੰਜਾਬ 'ਚ ਸਟਾਰਟਅਪ ਦੇ ਸ਼ੁਰੂ ਕਰਿਆ ਚਾਰ ਚਾਰ ਪੰਜ ਪੰਜ ਮੁੰਡੇ ਪਹਿਲਾਂ ਬੱਚਿਆਂ ਨੂੰ ਅਸੀਂ ਦੇ ਰਿਹਾ ਪੈਸੇ ਕਿੰਨੇ ਕਿੰਨੇ ਦੇ ਰਿਹਾ ਘਰ ਜੁੱਤ ਦੋ ਬਿਜ਼ਨਸ ਕਲਾਸ ਲਈ 2000 ਰੁਪਏ ਇੱਕ ਬੱਚੇ ਨੂੰ ਤੇ ਚਾਰ ਪੰਜ ਪੰਜ ਦੇਖੋ ਗਰੁੱਪ ਨੇ ਨਾ 16000 ਰੁਪਏ ਤੱਕ ਦਿੰਦੇ ਆ ਹਾਂ 60 ਤੱਕ ਬੱਚੇ ਦੋ 2000 ਰੁਪਏ ਦੇ ਦਾਂਗੇ 16000 ਰੁਪਏ ਲੈ ਕੇ ਆਪਸ ਚੋ ਆਪਣੇ ਦਿਮਾਗ ਦੇ ਕੋੜੇ ਦੌਰੋਂ ਕੁਝ ਨਾ ਕੋਈ ਨਵੀਂ ਕੋਈ ਕਾਰਡ ਕੱਢਣ ਉਹਦੀ ਅਸੀਂ ਫਿਰ ਕੰਪਨੀ ਵਾਲਿਆਂ ਨਾਲ ਵੱਡਿਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ ਤੁਹਾਨੂੰ ਇਹਨੇ ਪੈਸੇ ਦੇਵਾਂਗੇ ਇਹ ਤੋਂ ਸ਼ੁਰੂ ਕਰਦੇ ਹਾਂ। ਮੈਂ ਚਾਹੁੰਨਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਨ। ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣੋ। ਕੰਮ ਸ਼ੁਰੂ ਕਰੋ, ਬਿਜ਼ਨਸ ਸ਼ੁਰੂ ਕਰੋ ਸਰਕਾਰ ਹੈਲਪ ਕਰੂਗੀ। ਬਿਨਾ ਵਿਆਜ ਤੋਂ ਲੋਨ ਦੇਵਾਂਗੇ। ਜਿੱਦ ਤੇ ਕਮਾਉਣ ਲੱਗੇ ਉਹਦੇ ਮੋੜ ਦੇਵਾਂ। ਇਦਾਂ ਕਰਨਾ ਪਊਗਾ। ਇਹ ਕੋਈ ਜ਼ਖਮ ਛੋਟੇ-ਮੋਟੇ ਨਹੀਂ ਹੈਗੇ ਬਹੁਤ ਗਹਿਰੇ ਜ਼ਖਮ ਨੇ। ਹੌਲੀ-ਹੌਲੀ ਭਰਨਗੇ। ਜੇ ਪਰ ਨੀ ਗੇਵਿਤਾ ਬਤਾ ਵੀ ਅਜੇ ਦਾਗ ਰਹਿ ਜੂਗਾ ਫਿਰ ਹੋਈ ਹੋਈ ਦਾਗ ਵੀ ਜਾਊਗਾ ਫਿਰ ਮੱਲਮ ਲਾਵਾਂਗੇ ਮੱਲਮ ਇਮਾਨਦਾਰੀ ਦੀ ਲੱਗ ਸਕਦੀ ਆ ਹੋਰ ਕੋਈ ਮੱਲਮ ਨਹੀਂ ਹੈ ਕਿਤੇ ਔਰ ਮੱਲਮ ਵੀ ਹੋਈ ਲਾਸਾ ਦਾ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ ਕਿ ਮੇਰਾ ਹਿੱਸਾ ਕਿੰਨਾ ਹੈ ਇਸ ਕਿਸ ਕੰਮ ਚੱਪਾ ਪਹਿਣਾ ਨਹੀਂ ਮੈਂ ਤਾਂ ਉਹ ਕੰਮ ਛੱਡੀ ਫਿਰਦਾ ਨਹੀਂ ਮੈਂ ਤਾਂ ਪੈਸੇ ਕਮਾਉਣ ਦਾ ਕੰਮ ਤਾਂ ਮੈਂ ਛੱਡੀ ਫਿਰਦਾ ਨਹੀਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰ ਫੇਲ ਹੋ ਗਿਆ ਲੈ ਇੱਧਰ ਆ ਗਿਆ ਤੇ ਜਿਹੜੇ ਜਿਹੜੇ ਕਾਮਯਾਬ ਕਲਾਕਾਰ ਨੇ ਪੰਜਾਬ ਦੇ ਸਾਰੇ ਮੇਰੀ ਟੀਮ ਦਾ ਹੈਗੀ ਹੈ ਜੁਗਨ ਵਾਲੀ ਦੇਖਦੇ ਹੋਗੇ ਤੁਸੀਂ ਸਾਰੇ ਸਾਰੇ ਉਹੀ ਮੁੰਡਿਆਂ ਨੇ ਮੈਂ ਕਰੋ ਕੰਮ ਭਈ ਮੈਂ ਮੈਨੂੰ ਪ੍ਰਮਾਤਮਾ ਨੇ ਇੱਧਰ ਡਿਊਟੀ ਲਾਤੀ ਮੇਰੀ ਮੈਂ ਇੱਧਰ ਕੰਮ ਕਰੂੰਗਾ ਉੱਬਾ ਮੈਥੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ ਫਿਰ ਕੀ ਹੁੰਦਾ ਉਹਨਾਂ ਦੀ ਕਲਾ ਹੈ ਜਦੋਂ ਮੈਨੂੰ ਪੱਕਾ ਹੀ ਪਤਾ ਸੀ ਕਿ ਇੰਨੀ ਤਰਖਾ ਹੈ ਮੁੱਖ ਮੰਤਰੀ ਦੀ ਤੇ ਇੰਨਾ ਪੱਤੇ ਮਿਲਦੇ ਨੇ ਫਿਰ ਮੈਂ ਜਾਣ ਕੇ ਤਾਂ ਮੈਨੂੰ ਪਤਾ ਸੀ ਨਾ ਫਿਰ ਤਾਈਓ ਆਇਆ ਮੈਂ ਇਹਦੇ ਮਦ ਲਈ ਥੋੜੀ ਹੈ ਕਿ ਬਾਅਦ ਤੁਸੀਂ ਕਹੋ ਕਿ ਮੈਂ ਬਾਅਦ ਤਨਖਾਹ ਤਨਖੂਦ ਪਹਿਲਾਂ ਵਾਲਾ ਤਨਖਾਹ ਦੇਖੀ ਹੋਈ ਨਹੀਂ ਪੁੱਛੀ ਹੋਈ ਨਹੀਂ ਕਿਸੇ ਕਿਸੇ ਨੇ ਅਭੀ ਤਨਖਾਹ ਕਿੰਨੀ ਹੈ ਤਰਖਾਨ ਤਾਂ ਸੀਰੀਅਸ ਹੀ ਨਹੀਂ ਲੈਂਦੇ ਸੀ ਉੱਪਰੋਂ ਚੱਲਦਾ ਸੀ ਕੰਮ ਸੋ ਇਸ ਕਰਕੇ ਮੈਂ ਫੇਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਛੋਟੇ ਛੋਟੇ ਗਲਤੀ ਤੇ ਪੜਕੇ ਨਾ ਕਰੋ ਤੇ ਇੱਕ ਥੋੜਾ ਜਿਹਾ ਤੰਗਦਿਲ ਨਾ ਹੋਈ ਆਪਾਂ ਪੰਜਾਬੀ ਤਾਂ ਸਾਰੀ ਦੁਨੀਆ ਨੂੰ ਰੋਟੀ ਖਾਣ ਵਾਲਿਆਂ ਯਾਰ ਆਪਾਂ ਸਤਿਗੁਰ ਨਾਨਕ ਸਾਹਿਬ ਦੇ 20 ਰੁਪਿਆ ਦੇ ਲੰਗਰ ਤੋਂ ਸ਼ੁਰੂ ਹੋਇਆ ਜਦ ਤੱਕ 20 ਰੁਪਈਏ ਰਹਿਂਦੀ ਦੁਨੀਆ ਤੱਕ ਮੁੱਕ ਸਕਦੇ ਹੋ ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ ਆਪਣਾ ਦੇਸ਼ ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਵਾਉਂਦਾ ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਪਈ 518 ਨੌਕਰੀਆਂ ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ ਬਾਹਰਲੇ ਹੋਲੇ ਸਾਰੇ 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਔਰ ਜਿਹੜੇ 5 6 ਹੈਗੇ ਨੇ ਉਹ ਹਰਿਆਣੇ ਦੇ ਨੇ ਇੱਕ ਹਿਮਾਚਲ ਰਿਕਚਾ ਨਿਕੜਦਾ ਉਹ ਵੀ ਪੰਜਾਬੀ ਨੇ ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ ਇੱਥੇ ਤਾਂ ਦੇਖੋ ਕੈਨੇਡਾ ਅਮਰੀਕਾ ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ ਚ ਭਰਤੀ ਹੋ ਜੇ ਓਪਾ ਅਪਾ ਸੋਸ਼ਲ ਮੀਡੀਆ ਵਾਹ ਬਾਈ ਵਾਹ ਚੱਕ ਤੇ ਫੱਟੇ ਮਿਲ ਗਈ ਨੌਕਰੀਆਂ ਕਰਤਾ ਉੱਚਾ ਸਿਰ ਪੰਜਾਬੀਆਂ ਦਾ ਜੇ ਇੱਥੇ ਕਿਸੇ ਚੰਡੀਗੜ੍ਹ ਦੇ ਹਰਿਆਣੇ ਵਾਲੇ ਨੂੰ ਨੌਕਰੀ ਹੋਤੀ ਇਹ ਤਾਂ ਲਟਾਤਾ ਜੀ ਪੰਜਾਬ ਲਟਾਤਾ ਜੀ ਲਟਾ ਐ ਨਾ ਕਰੋ ਐ ਨਾ ਕਰੋ ਯਾਰ ਐ ਨਾ ਕਰੋ ਅਪਾ ਤਾਂ ਬੰਦੇ ਨਾਲੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ ਦੂਜਿਆਂ ਦੇ ਹੱਕਾਂ ਦੀ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ ਸੋ ਇਹ ਮੈਨੂੰ ਤਾਂ ਦੱਸਣਾ ਪੈਗਾ ਕਿ ਐਵੇਂ ਹੀ ਫਲਾਣ ਦੇ ਵਿੱਚੋਂ ਇੰਨੇ ਪਰਸੈਂਟ ਪੰਜਾਬ ਦੇ ਨੇ ਹੈਗੇ ਜੀ ਲੈ ਤਾਂ ਆcha ਆਪ ਉਥੇ ਬੈਠ ਰਹੇ ਨੇ ਲਿਖਣਾ ਲੈ ਨੇ ਆਪ ਉਥੇ ਬੈਠੇ ਹੁੰਦੇ ਨੇ ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ ਜੇ ਕਿਸੇ ਨੂੰ ਕੋਈ ਗਲਤ ਫਹਮੀ ਹੈ ਸਾਡੀਆਂ ਸਾਰੀਆਂ ਵੈਬਸਾਈਟਾਂ ਨੇ ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ ਕਿੱਥੋਂ ਕਿੱਥੋਂ ਸਾਰੇ ਡਿਟੇਲ ਆ ਚ ਸਾਰੇ ਕੁਝ ਪਾਰਦਰਸ਼ੀ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਵੀ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੂੰਗਾ ਸੱਚੀ ਬੋਲੂੰਗਾ ਉਹ ਇਹਨਾਂ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਰਕੇ ਗਈ ਸੀ ਇੱਥੇ ਬੜਾ ਕੁਝ ਹੋਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ ਦੇਖੋ ਰੋੜੇ ਉਸੇ ਬੇਰੀ ਨੂੰ ਪੈਂਦੇ ਨੇ ਜਿਹਦੇ ਫੇਰ ਮਿੱਠੇ ਹੋਣ ਕਦੇ ਅੱਕ ਦੇ ਰੋੜਾ ਮੱਝੇ ਦੇਖਿਆ ਤੁਸੀਂ ਕੋੜਾ ਹੋ ਤਾਂ ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਮਿੱਠਤ ਨਹੀਂ ਵੀ ਨਾਨਕਾ ਗੁਣ ਚਗਿਆ ਤਤ